Sunanda Sharma ਨੇ ਇੱਕ ਮੁੰਡੇ ਦੇ ਨਾਲ ਕੁਝ ਫੋਟੋਆਂ ਸੋਸ਼ਲ ਮੀਡੀਆ ਤੇ ਪਾਈਆਂ, ਜਿਸ ਤੋਂ ਬਾਅਦ ਸਾਰੇ ਪਾਸੇ ਇਹ ਚਰਚਾ ਹੋ ਗਈ ਕਿ Sunanda Sharma ਨੇ ਬੁਆਏਫ੍ਰੈਂਡ ਲੱਭ ਲਿਆ, Sunanda Sharma ਨੇ ਆਪਣਾ ਘਰ ਵਾਲਾ ਲੱਭ ਲਿਆ। Sunanda Sharma ਨੇ ਜੋ ਫੋਟੋਆਂ ਪਾਈਆਂ ਸੀ, ਥੱਲੇ ਕੈਪਸ਼ਨ 'ਚ ਲਿਖਿਆ ਹੋਇਆ ਸੀ, "He said, let's not tell anyone yet. I said, let's post it." ਯਾਨੀ ਕਿ ਉਸਨੇ ਕਿਹਾ ਵੀ ਅਜੇ ਕਿਸੇ ਨੂੰ ਨਹੀਂ ਦੱਸਣਾ ਤੇ ਮੈਂ ਕਿਹਾ ਵੀ ਚਲੋ ਪੋਸਟ ਪਾ ਦਈਏ। ਯਾਰੋ, ਇਹ ਫੋਟੋ ਵਾਇਰਲ ਹੋਣ ਤੋਂ ਬਾਅਦ ਨਾ ਸਾਡੇ ਪੰਜਾਬੀ ਪਤੰਦਰ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਨ ਲੱਗੇ। ਕੋਈ ਕਹਿਣ ਲੱਗਾ ਕੁੜੀ ਤੇ ਰੂੜੀ ਤੇ ਡਿੱਗ ਗਈ, ਕੋਈ ਕਹਿਣ ਲੱਗਾ ਵੀ ਇਹਦੇ ਨਾਲੋਂ ਚੰਗਾ ਤੇ ਭਗਵੰਤ ਮਾਨ ਸੈੱਟ ਕਰ ਲੈਂਦੀ, ਕੋਈ ਕਹਿਣ ਲੱਗਾ ਵੀ ਬਾਈ ਤੈਨੂੰ ਮੁਬਾਰਕਾਂ ਤੇ ਸਾਨੂੰ ਲਾਹਨਤਾਂ। ਇੱਕ ਵੀਰ ਨੇ ਕਮੈਂਟ ਕੀਤਾ, ਇੱਧਰ ਅਸੀਂ ਉਮੀਦਾਂ ਲਾਈ ਬੈਠੇ ਸੀ, ਧੋਖੇਬਾਜ਼। ਜੀ ਹਾਂ, ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕਾਂ ਦੇ ਕਮੈਂਟ ਆਉਣ ਲੱਗੇ, ਬਈ Sunanda Sharma, ਵੀ ਆਪਾਂ ਤਾਂ ਤੇਰੇ ਨਾਲ ਵਿਆਹ ਕਰਵਾਉਣ ਦਾ ਸੋਚਿਆ ਸੀ, ਤੂੰ ਕਿਸੇ ਹੋਰ ਵੱਲ ਹੀ ਹੋ ਗਈ। ਸੋ ਸਰਚ ਕਰਦੇ ਹੋਏ ਆਪਾਂ ਵੀ ਇਸ ਮੁੰਡੇ ਨੂੰ ਫਾਈਂਡ ਕੀਤਾ ਤੇ ਸਾਨੂੰ ਪਤਾ ਲੱਗਿਆ ਕਿ ਇਸ ਮੁੰਡੇ ਦਾ ਨਾਮ ਜੋਸ਼ੂਆ ਸਟਰਲਿੰਗ ਹੈ, ਜੋ ਲੰਡਨ ਦਾ ਰਹਿਣ ਵਾਲਾ ਹੈ ਤੇ ਇੱਕ ਮਾਡਲ ਹੈ। ਤੇ ਇਸ ਮੁੰਡੇ ਨੇ ਵੀ Sunanda Sharma ਨਾਲ ਕੁਝ ਫੋਟੋਆਂ ਪਾਈਆਂ ਸੀ ਤੇ ਕੈਪਸ਼ਨ ਵਿੱਚ ਲਿਖਿਆ ਸੀ, "Looks like the secret is out." ਲੱਗਦਾ ਹੈ ਕਿ ਭੇਤ ਖੁੱਲ੍ਹ ਗਿਆ। ਸੋ ਸਾਡੇ ਪੰਜਾਬੀਆਂ ਨੇ ਵੀ ਇਸ ਮੁੰਡੇ ਦੀ ਆਈਡੀ ਕਈਆਂ ਨੇ ਲੱਭ ਲਈ ਤੇ ਆਣ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਨ ਲੱਗੇ। ਕੋਈ ਇਸ ਮੁੰਡੇ ਦੀਆਂ ਤਾਰੀਫਾਂ ਕਰਨ ਲੱਗਾ ਤੇ ਕੋਈ ਲਾਹਨਤਾਂ ਪਾਉਣ ਲੱਗਾ। ਜਿਸ ਤੋਂ ਬਾਅਦ Sunanda Sharma ਨੇ ਜਦੋਂ ਇਹ ਸਾਡੇ ਪੰਜਾਬੀਆਂ ਦੇ ਕਮੈਂਟ ਦੇਖੇ ਨਾ ਵੀ ਇਹ ਤਾਂ ਉਹ ਮੁੰਡੇ ਦੀ ਆਈਡੀ ਤੇ ਪਹੁੰਚ ਗਏ, ਤਾਂ ਸੁਨੰਦਾ ਨੇ ਕਮੈਂਟ ਕੀਤਾ ਵੀ ਸਾਡੇ ਇੱਧਰ ਤਾਂ ਸਿਆਪਾ ਪੈ ਗਿਆ ਭਰਾ। ਜੀ ਹਾਂ, ਸੁਨੰਦਾ ਨੇ ਇਸ ਨੂੰ ਭਰਾ ਕਹਿ ਦਿੱਤਾ। ਸੋ ਹੁਣ ਲੋਕਾਂ 'ਚ ਕਨਫਿਊਜ਼ਨ ਇਹ ਪਈ ਹੋਈ ਏ ਵੀ ਇਹ ਇਸ ਦਾ ਬੁਆਏਫ੍ਰੈਂਡ ਏ ਜਾਂ ਫਿਰ ਇਸ ਨੇ ਭਰਾ ਬਣਾਇਆ ਹੋਇਆ ਏ। ਇਹ ਤਾਂ ਹੁਣ ਰੱਬ ਹੀ ਜਾਣਦਾ ਏ ਜਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ। ਪਰ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਏ ਕਿ Sunanda Sharma ਦਾ ਬੁਆਏਫ੍ਰੈਂਡ ਹੈ ਜਾਂ ਫਿਰ ਇਸ ਨੇ ਸੱਚੀ ਭਰਾ ਬਣਾਇਆ ਹੋਇਆ ਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਕੇ ਜਾਇਓ। ਸੋ ਹਾਜ਼ਰ ਹੁੰਨੇ ਆ ਕਿਸੇ ਨਵੀਂ ਵੀਡੀਓ ਨਾਲ। ਰੱਬ ਰਾਖਾ।